ਕਿਸਾਨਾਂ ਨੂੰ ਜਿਹੜਾ ਹੈਗਾ ਇਹਨਾਂ ਨੇ ਕਹਿਤਾ ਲੈ ਕਰ ਲਓ ਜਿਹੜਾ ਕੁਝ ਕਰਨਾ, ਤੇ ਜਿੱਦੇ ਕਿਸਾਨ ਕਰਨ ਤੇ ਆ ਗਏ ਨਾ, ਉਹਦੇ ਫਿਰ ਤੈਨੂੰ ਵੀ ਭਗਵੰਤ ਮਾਨ ਸਿਆਂ ਪਤਾ ਲੱਗ ਜੂਗਾ, ਜਿਨ੍ਹਾਂ ਨੇ ਮੋਦੀ ਦੇ ਗੋਡੇ ਲਵਾਤੇ ਯਾਰ, ਤੂੰ ਚੀਜ਼ ਹੀ ਕੀ ਆ। ਭਗਵੰਤ ਮਾਨ ਜੀ ਕਿਤੇ ਖਾਧੀ ਪੀਤੀ ਸੁੱਤੇ ਪਏ ਸੀ, ਸੁੱਤੇ ਪਿਆਂ ਨੇ ਉੱਠ ਕੇ ਤੇ ਬਿਨਾਂ ਸੋਚੇ ਸਮਝੇ ਬਿਆਨ ਦਿੱਤਾ ਜੀ ਵੀ ਅਸੀਂ ਪੰਜ ਵਜੇ ਤੱਕ ਸਾਰੇ ਤਹਿਸੀਲਦਾਰ ਆਪਦੀਆਂ ਆਪਦੀਆਂ ਡਿਊਟੀਆਂ ਤੇ ਜਾਣਗੇ, ਨਹੀਂ ਤਾਂ ਸਾਰਿਆਂ ਨੂੰ ਝਟਕਾ ਕੇ ਅਸੀਂ ਹੋਰ ਨਵੇਂ ਲਾ ਦਾਂਗੇ।
ਹੂੰ ਹੂੰ ਨਵੇਂ ਰੱਖ
ਉਹ ਭਲਿਆ ਮਾਨਸਾ ਪਹਿਲਾਂ ਪਤਾ ਤਾਂ ਕਰ ਲੈ, ਸਾਰੇ ਤਾਂ ਡਿਊਟੀ ਤੇ ਹਾਜ਼ਰ ਸੀ ਅੱਜ।
ਅੱਛਾ।
ਤਾਂ ਸਮੂਹਿਕ ਛੁੱਟੀ ਜਿਹੜੀ ਕੱਲ੍ਹ ਦੀ ਸੀ ਉਹਨਾਂ ਦੀ, ਸੋਚਦੇ ਨਹੀਂ ਸਮਝਦੇ ਨਹੀਂ, ਪਤਾ ਨਹੀਂ ਕੌਣ ਇਹਨਾਂ ਨੂੰ ਸਲਾਹ ਦੇ ਦਿੰਦਾ, ਚੱਕ ਕੇ ਮੂੰਹ ਜਿਹੜਾ ਹੈਗਾ ਉਹ ਉਹ ਤਹਿਸੀਲਾਂ 'ਚ ਤੁਰਿਆ ਫਿਰਦਾ ਮੁੱਖ ਮੰਤਰੀ।
ਹੂੰ ਚੱਲ ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਨਹੀਂ ਲੱਗਿਆ ਤਹਿਸੀਲਾਂ 'ਚ ਤੁਰੇ ਫਿਰਦਿਆਂ ਨੂੰ ਵੀ ਅੱਜ ਤਾਂ ਸਾਰੇ ਪਹੁੰਚੇ ਹੋਏ ਆ। ਫਿਰ
ਮੁੱਖ ਮੰਤਰੀ ਨੂੰ ਤਹਿਸੀਲਾਂ ਜਾਣ ਦੀ ਕੀ ਲੋੜ ਆ? ਦਫ਼ਤਰ ਬਹਿ ਕੇ ਨਹੀਂ ਸਕੰਜਾ ਕੱਸਿਆ ਜਾਂਦਾ। ਤਹਿਸੀਲਦਾਰਾਂ ਨਾਲ ਸਿੱਧਾ ਮੈਚ ਖੇਡਿਆ ਜੀ।
ਹੂੰ
ਲੈ ਲਾਓ ਫਿਰ ਤਹਿਸੀਲਦਾਰ ਸਾਹਿਬ, ਤੁਸੀਂ ਵੀ ਟਵੰਟੀ ਟਵੰਟੀ ਲਾਓ।
ਹੂੰ
ਤੁਸੀਂ ਜਿਹੜੇ ਵਿਧਾਇਕਾਂ ਨੂੰ ਝੋਲੇ ਭਰ ਭਰ ਕੇ ਦਿੰਦੇ ਆ, ਘਰੇ ਦੇ ਕੇ ਆਉਣੇ ਆ, ਤੁਸੀਂ ਕਰੋ ਨਸ਼ਰ ਸਾਰਾ ਕੁਝ।
ਹੂੰ
ਓਏ ਜਿਹੜੇ ਵਿਧਾਇਕ ਆ ਉਹਨਾਂ ਦੀਆਂ ਪ੍ਰਾਪਰਟੀਆਂ ਤਾਂ ਤੁਹਾਡੇ ਹੱਥ 'ਚ ਆ।
ਹੂੰ
ਜੇ ਅੱਜ ਤੁਹਾਨੂੰ ਸਾਰੇ ਤਹਿਸੀਲਦਾਰਾਂ ਨੂੰ, ਪੂਰੇ ਪੰਜਾਬ ਦਿਆਂ ਨੂੰ ਕਾਣੇ ਕਰਤਾ ਪੰਜਾਬ ਸਰਕਾਰ ਨੇ, ਚੋਰ ਕਰਤਾ ਅੱਜ, ਤੇ ਫਿਰ ਤੁਸੀਂ ਦੱਸੋ ਨਾ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਆ ਜਾਂ ਐਮਐਲਏ ਕਿੰਨੇ ਕਿੰਨੇ ਬੈਠੇ ਚੋਰ ਤੁਹਾਡੇ ਸਾਹਮਣੇ ਹੀ ਆ, ਕੀ ਕੁਝ ਬਣਾ ਗਏ।
ਹੂੰ ਹੂੰ
ਜਿਨ੍ਹਾਂ ਕੋਲੇ ਸਕੂਟਰੀਆਂ ਸੀ ਉਹ ਫੋਰਚੂਨਰਾਂ ਦੇ ਉੱਤੇ ਆ ਗਏ ਨੇ। ਤਹਿਸੀਲਦਾਰਾਂ ਦੇ ਹੱਥ 'ਚ ਹੁਣ ਫਿਰ ਆ ਜਾਓ, ਫਿਰ ਖੇਡੋ ਤੁਸੀਂ ਵੀ ਪਿੱਚ ਦੇ ਉੱਤੇ, ਭੱਜੇ ਹੋਣਾ ਭੱਜੇ ਹੋਣਾ।
ਹੂੰ
ਇਹ ਭਗਵੰਤ ਮਾਨ ਜੀ ਤੁਸੀਂ ਸੋਚਣਾ ਚਾਹੀਦਾ ਤੁਹਾਨੂੰ, ਜੇ ਤੁਹਾਨੂੰ ਤਹਿਸੀਲਦਾਰ ਦੀਂਹਦੇ ਨੇ, ਤੁਹਾਨੂੰ ਹੋਰ ਚੀਜ਼ਾਂ ਦੀਂਹਦੀਆਂ ਨੇ, ਤੇ ਤੁਹਾਨੂੰ ਆਪਦੇ ਵਿਧਾਇਕ ਨਹੀਂ ਦੀਂਹਦੇ।
ਹੂੰ ਹੂੰ ਹੂੰ
ਤੁਸੀਂ ਯਾਰ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪਾਉਣ ਲੱਗ ਗਏ, ਠੀਕ ਹੈ। ਔਰ ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਬੇਸ਼ਰਮ ਬੰਦਾ ਉਹ ਜਿਹਦੀ ਜਨਾਨੀ ਬਾਰੇ ਬੋਲਦਾ, ਉਹ ਕੇਸ ਕਿਉਂ ਨਹੀਂ ਠੋਕਦਾ?
ਹੂੰ। ਅੱਜ ਪੰਜਾਬ ਦੇ ਵਿੱਚ ਪੂਰਾ ਭੁਚਾਲ ਪਿਆ ਹੋਇਆ ਹੈ। ਤਹਿਸੀਲਦਾਰਾਂ ਨੂੰ ਮਾਨ ਸਰਕਾਰ ਵੱਲੋਂ ਦੋ ਟੁੱਕ ਕਹਿ ਦਿੱਤਾ ਗਿਆ ਹੈ, ਵਾਪਸ ਡਿਊਟੀ ਜੁਆਇਨ ਕਰੋ, ਨਹੀਂ ਤਾਂ ਸਾਰੇ ਕੱਢ ਦਿੱਤੇ ਜਾਣਗੇ। ਦੂਜੇ ਪਾਸੇ ਕਿਸਾਨਾਂ ਨੂੰ ਵੀ ਭਗਵੰਤ ਮਾਨ ਸਰਕਾਰ ਜਾਂ ਕਹਿ ਲਈਏ ਮੁੱਖ ਮੰਤਰੀ ਨੇ ਸਿੱਧਾ ਕਹਿਤਾ ਵੀ ਜਿਹੜੇ ਤੁਸੀਂ ਧਰਨੇ ਲਾਉਣੇ ਬੰਦ ਕਰੋ, ਇਹ ਤੋਂ ਬਿਨਾਂ ਮੀਟਿੰਗ ਨਹੀਂ ਕੀਤੀ ਜਾਊਗੀ। ਇਹਨਾਂ ਦੋਨਾਂ ਮੁੱਦਿਆਂ ਨੂੰ ਤੇ ਤਮਾਮ ਹੋਰ ਗੱਲਾਂ ਨੂੰ ਲੈ ਕੇ ਅਮਨ ਵੜਿੰਗ ਆਪਣੇ ਨਾਲ ਹੈ, ਕਰਾਂਗੇ ਗੱਲਬਾਤ ਅਮਨ ਵੜਿੰਗ ਨਾਲ। ਅਮਨ ਜੀ, ਪਹਿਲਾਂ ਟਾਈਮ ਦੇਣ ਲਈ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਐਫ ਨਿਊਜ਼ ਚੈਨਲ ਦੇਖਦੇ ਹੋਏ ਮੇਰੇ ਸਾਰੇ ਪਿਆਰ ਭਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਹੋਰ ਅਮਨ ਜੀ, ਵਧੀਆ ਸਿਹਤਾਂ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਮਾਮਾ ਜੀ?
ਵਧੀਆ। ਅਮਨ ਜੀ, ਅੱਜ ਤਹਿਸੀਲਦਾਰਾਂ ਦਾ ਫੇਰ ਰੇੜਕਾ ਖੜਾ ਹੋ ਗਿਆ ਤੇ ਮਾਨ ਸਰਕਾਰ ਨੇ ਬੜੀ ਵੱਡੀ ਚੇਤਾਵਨੀ ਦਿੱਤੀ ਹੈ ਵੀ ਜੇ ਤੁਸੀਂ ਨਾ ਪਹੁੰਚੇ ਤਾਂ ਸਾਰੇ ਹੀ ਕੱਢ ਦੇਣੇ ਪੰਜਾਬ ਚੋਂ।
ਬਹੁਤ ਵਧੀਆ ਕੰਮ ਹੈ ਜੀ ਇਹ ਤਾਂ, ਠੀਕ ਹੈ।
ਹੂੰ
ਭਗਵੰਤ ਮਾਨ ਜੀ ਕਿਤੇ ਖਾਧੀ ਪੀਤੀ ਸੁੱਤੇ ਪਏ ਸੀ, ਸੁੱਤੇ ਪਿਆਂ ਨੇ ਉੱਠ ਕੇ ਤੇ ਬਿਨਾਂ ਸੋਚੇ ਸਮਝੇ ਬਿਆਨ ਦਿੱਤਾ ਜੀ ਵੀ ਅਸੀਂ ਪੰਜ ਵਜੇ ਤੱਕ ਸਾਰੇ ਤਹਿਸੀਲਦਾਰ ਆਪਦੀਆਂ ਆਪਦੀਆਂ ਡਿਊਟੀਆਂ ਤੇ ਜਾਣਗੇ, ਨਹੀਂ ਤਾਂ ਸਾਰਿਆਂ ਨੂੰ ਝਟਕਾ ਕੇ ਅਸੀਂ ਹੋਰ ਨਵੇਂ ਲਾ ਦਾਂਗੇ।
ਹੂੰ ਹੂੰ ਨਵੇਂ ਰੱਖ ਹੂੰ
ਉਹ ਭਲਿਆ ਮਾਨਸਾ ਪਹਿਲਾਂ ਪਤਾ ਤਾਂ ਕਰ ਲੈ, ਸਾਰੇ ਤਾਂ ਡਿਊਟੀ ਤੇ ਹਾਜ਼ਰ ਸੀ ਅੱਜ।
ਅੱਛਾ।
ਉਹ ਤਾਂ ਸਮੂਹਿਕ ਛੁੱਟੀ ਜਿਹੜੀ ਕੱਲ੍ਹ ਦੀ ਸੀ ਉਹਨਾਂ ਦੀ, ਤੇ ਅੱਜ ਉਹ ਹਾਜ਼ਰ ਸੀ ਆਪਦੀਆਂ ਆਪਦੀਆਂ ਡਿਊਟੀਆਂ ਤੇ, ਸਿਰਫ ਉਹਨਾਂ ਨੇ ਰਜਿਸਟਰੀਆਂ ਨਹੀਂ ਕਰਨੀਆਂ ਸੀ, ਬਾਕੀ ਸਾਰੇ ਕੰਮ ਉਵੇਂ ਚੱਲ ਰਹੇ ਸੀ।
ਹਾਂ ਹੂੰ ਅੱਛਾ।
ਤੇ ਕੋਈ ਸੋਚਦੇ ਨਹੀਂ ਸਮਝਦੇ ਨਹੀਂ, ਪਤਾ ਨਹੀਂ ਕੌਣ ਇਹਨਾਂ ਨੂੰ ਸਲਾਹ ਦੇ ਦਿੰਦਾ, ਚੱਕ ਕੇ ਮੂੰਹ ਜਿਹੜਾ ਹੈਗਾ ਉਹ ਉਹ ਤਹਿਸੀਲਾਂ 'ਚ ਤੁਰਿਆ ਫਿਰਦਾ ਮੁੱਖ ਮੰਤਰੀ।
ਹੂੰ
ਤੁਹਾਡੇ ਕੰਮ ਹੋ ਗਏ ਜੀ, ਤੁਹਾਡੇ ਕੰਮ ਹੋ ਗਏ ਜੀ।
ਨਹੀਂ ਉਹ ਉਹ ਹੂੰ ਤੇ ਉਹੀ ਗੱਲ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਨਹੀਂ ਲੱਗਿਆ ਤਹਿਸੀਲਾਂ 'ਚ ਤੁਰੇ ਫਿਰਦਿਆਂ ਨੂੰ ਵੀ ਅੱਜ ਤਾਂ ਸਾਰੇ ਪਹੁੰਚੇ ਹੋਏ ਆ।
ਮੁੱਖ ਮੰਤਰੀ ਨੂੰ ਤਹਿਸੀਲਾਂ ਜਾਣ ਦੀ ਕੀ ਲੋੜ ਆ? ਦਫ਼ਤਰ ਬਹਿ ਕੇ ਨਹੀਂ ਸਕੰਜਾ ਕੱਸਿਆ ਜਾਂਦਾ।
ਹੂੰ ਹੂੰ ਹੂੰ
ਐਵੇਂ ਡਰਾਮੇ ਕਰਦੇ ਆ ਜੀ। ਤਿੰਨ ਸਾਲ ਹੋ ਗਏ ਨੇ ਇਹਨਾਂ ਦੇ ਔਰ ਲੋਕ ਭਲੀ ਭਾਤੀ ਜਾਣੂ ਹੋ ਗਏ ਇਹਨਾਂ ਤੋਂ। ਇਹਨਾਂ ਨੇ ਡਰਾਮਿਆਂ ਤੋਂ ਬਿਨਾਂ ਹੋਰ ਕਦੇ ਕੱਖ ਕੀਤਾ ਵੀ ਨਹੀਂ ਤੇ ਨਾ ਹੀ ਕਰਨਾ ਬਾਬਾ ਜੀ।
ਹੂੰ।
ਹੋਣਾ ਵੀ ਕੁਝ ਨਹੀਂ ਇਹਨਾਂ ਤੋਂ, ਸਿਰਫ ਡਰਾਮੇ ਹੋਣਗੇ।
ਕੁਛ ਨਹੀਂ ਹੋਣਾ। ਅੱਜ ਕਿਸਾਨ ਜਥੇਬੰਦੀਆਂ ਨੂੰ ਵੀ ਮਾਨ ਸਾਹਿਬ ਸਿੱਧਾ ਪੈ ਗਏ ਆ ਵੀ ਤੁਸੀਂ ਬੜੇ ਧਰਨੇ ਧੁਰਨੇ ਲਾਉਂਦੇ ਆ, ਇਹ ਬੰਦ ਕਰ ਦਿਓ ਧਰਨੇ, ਮੈਂ ਉਹਨਾਂ ਦੀ ਇੱਕ ਮੀਟਿੰਗ ਹੀ ਨਹੀਂ ਕਰਨੀ ਜੇ ਧਰਨੇ ਲਾਉਣੇ।
ਦੇਖੋ, ਇਹ ਬਹੁਤ ਹੀ ਨਿੰਦਣਯੋਗ ਜਿਹੜੀ ਆ ਉਹ ਕਾਰਵਾਈ ਹੋਈ ਆ ਜਾਂ ਗੱਲਬਾਤ ਹੋਈ ਆ।
ਹੂੰ
ਔਰ ਕੱਲ ਜਿਹੜੀ ਮੀਟਿੰਗ ਸੀਗੀ, ਉੱਥੇ ਭਗਵੰਤ ਮਾਨ ਜੀ ਔਰ ਅ, ਜਥੇਬੰਦੀਆਂ ਦੇ ਆਗੂ ਸਾਹਿਬਾਨ ਦੱਸ ਰਹੇ ਸੀ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਵੀ ਨਹੀਂ, ਪਤਾ ਨਹੀਂ ਕਿਉਂ ਆਪਣਾ ਟੈਂਪਰ ਲੂਜ਼ ਕਰ ਗਏ ਉਹ ਇਸ ਤਰੀਕੇ ਦੀ।
ਹੂੰ
ਪਹਿਲੀ ਗੱਲ ਤਾਂ ਸਾਡੇ ਸੂਬੇ ਤੋਂ ਬਹੁਤ ਵੱਡੀ ਇੱਕ ਗਲਤੀ ਹੋਈ ਹੈ।
ਹੂੰ
ਇਹ ਜਿਹੜਾ ਮੁੱਖ ਮੰਤਰੀ ਹੁੰਦਾ ਨਾ ਜੀ, ਇਹ ਬੜੇ ਠੰਮੇ ਵਾਲਾ ਇੱਕ ਇਨਸਾਨ ਹੁੰਦਾ, ਜਿਹਨੇ ਹਰ ਇੱਕ ਗੱਲ ਨੂੰ ਸੋਚ ਕੇ ਵਿਚਾਰ ਕੇ ਜਿਹੜਾ ਉਹ ਰੱਖਣੀ ਹੁੰਦੀ ਆ।
ਹੂੰ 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 ਹੂੰ
ਇਹ ਤਾਂ ਜਿੱਥੇ ਮਰਜ਼ੀ ਵੇਖ ਲਓ ਤੁਸੀਂ, ਅਹ ਚਲੋ ਇਹ ਛੱਡੋ, ਤੁਸੀਂ ਇਦੋਂ ਪਹਿਲਾਂ ਪੁਰਾਣੇ ਦੋ ਸਾਲ ਦੇ, ਤਿੰਨ ਸਾਲ ਦੇ ਮੁੱਖ ਮੰਤਰੀ ਦੇ ਭਾਸ਼ਣ ਦੇਖ ਲਓ।
ਹੂੰ ਹੂੰ
ਇੱਕ ਸਿੰਗਲ ਭਾਸ਼ਣ ਵੀ ਡਿਵੈਲਪਮੈਂਟ ਤੇ ਹੋਵੇ, ਇੱਕ ਸਿੰਗਲ ਭਾਸ਼ਣ ਵੀ ਆਪਦੀਆਂ ਉਪਲਬਧੀਆਂ ਦੇ ਉੱਤੇ ਹੋਵੇ, ਇੱਕ ਸਿੰਗਲ ਭਾਸ਼ਣ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੀ ਸੋਚ ਆ ਉਹ ਤੇ ਹੋਵੇ।
ਹੂੰ ਹੂੰ
ਬਸ ਜਦੋਂ ਮਾਈਕ ਫੜ ਲੂ, ਉਹ ਫਲਾਣੇ ਦੇ ਮਗਰ ਲਾ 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 ਲਾ, ਉਹ ਫਲਾਣੇ ਦੇ ਮਗਰ ਲਾ, ਚੁਟਕਲੇ ਹੀ ਸੁਣਾਈ ਜਾਂਦਾ, ਇਹਦੇ ਉੱਤੇ ਕੋਈ ਇਹਦੇ ਕੋਲੇ ਕੰਮ ਹੀ ਹੈ ਨਹੀਂਗਾ।
ਹੂੰ
ਇਹ ਜਿਹੜਾ ਪੰਜਾਬ ਦੇ ਲੋਕਾਂ ਨੇ ਉਹ ਜਿਹੜੇ ਬਾਨਵੇਂ ਗੂੰਗੇ ਚੁਣ ਕੇ ਭੇਜ ਦਿੱਤੇ ਆ, ਉਹਨਾਂ ਨੇ ਪੰਜਾਬ ਦਾ ਐਨ ਮਟੀਆ ਮੇਸ ਕਰ ਦੇਣਾ।
ਹੂੰ ਹੂੰ ਹੂੰ।
ਆਉਣ ਵਾਲੇ ਸਮੇਂ 'ਚ ਇਹਦੇ ਨਤੀਜੇ ਵੀ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ।
ਬਲਕਾਰ ਸਿੱਧੂ ਦੀ ਵੀ ਆਡੀਓ ਵਾਇਰਲ ਹੋਈ ਸੀ ਇੱਕ, ਉਹਦੇ ਬਾਅਦ ਨਰਿੰਦਰ ਕੌਰ ਭਰਾਜ ਦਾ ਰੌਲਾ ਪੈ ਗਿਆ, ਉਹ ਵੀ ਹੋ ਗਿਆ। ਇਹਨਾਂ ਪਾਸੇ ਮੁੱਖ ਮੰਤਰੀ ਸਾਹਿਬ ਦਾ ਧਿਆਨ ਨਹੀਂ ਗਿਆ ਕਿ ਹਾਂ ਵੀ ਇੱਧਰ ਇੱਧਰ ਧਿਆਨ ਦੇਣ ਵੀ ਜਿਹੜੇ ਆਪਦੇ ਵਿਧਾਇਕ ਇਸ ਤਰ੍ਹਾਂ ਦੇ ਕੰਮ ਕਰ ਰਹੇ ਆ, ਉਹਨਾਂ ਵੱਲੀ ਵੀ ਥੋੜਾ ਜਿਹਾ ਸ਼ਿਕੰਜਾ ਕੱਸਣ।
ਮੈਂ ਉਸੇ ਗੱਲ ਤੇ ਤੁਹਾਡੀ ਤੇ ਆਉਣਾ ਜੀ।
ਹੂੰ
ਤਹਿਸੀਲਦਾਰਾਂ ਨਾਲ ਸਿੱਧਾ ਮੈਚ ਖੇਡਿਆ ਜੀ।
ਹੂੰ
ਲੈ ਲਾਓ ਫਿਰ ਤਹਿਸੀਲਦਾਰ ਸਾਹਿਬ, ਤੁਸੀਂ ਵੀ ਵੀਹ ਵੀਹ ਲਾਓ।
ਹੂੰ
ਤੁਸੀਂ ਜਿਹੜੇ ਵਿਧਾਇਕਾਂ ਨੂੰ ਝੋਲੇ ਭਰ ਭਰ ਕੇ ਦਿੰਨੇ ਆ, ਘਰੇ ਦੇ ਕੇ ਆਉਣੇ ਆ, ਤੁਸੀਂ ਕਰੋ ਨਸ਼ਰ ਸਾਰਾ ਕੁਝ।
ਹੂੰ
ਓਏ ਜਿਹੜੇ ਵਿਧਾਇਕ ਆ, ਉਹਨਾਂ ਦੀਆਂ ਪ੍ਰਾਪਰਟੀਆਂ ਤਾਂ ਤੁਹਾਡੇ ਹੱਥ 'ਚ ਆ।
ਹੂੰ
ਅੱਜ ਤੋਂ ਤਿੰਨ ਸਾਲ ਪਹਿਲਾਂ ਉਹਨਾਂ ਕੋਲੇ ਕੀ ਸੀ ਤੇ ਅੱਜ ਕੀ ਹੈਗਾ, ਕੱਢੋ, ਰੱਖੋ ਸਾਰਾ ਚਿੱਠਾ ਸਾਹਮਣੇ।
ਹੂੰ ਹੂੰ
ਜੇ ਅੱਜ ਤੁਹਾਨੂੰ ਸਾਰੇ ਤਹਿਸੀਲਦਾਰਾਂ ਨੂੰ, ਪੂਰੇ ਪੰਜਾਬ ਦਿਆਂ ਨੂੰ ਕਾਣੇ ਕਰਤਾ ਪੰਜਾਬ ਸਰਕਾਰ ਨੇ, ਚੋਰ ਕਰਤਾ ਅੱਜ, ਤੇ ਫਿਰ ਤੁਸੀਂ ਦੱਸੋ ਨਾ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਆ ਜਾਂ ਐਮਐਲਏ ਕਿੰਨੇ ਕਿੰਨੇ ਬੈਠੇ ਚੋਰ ਤੁਹਾਡੇ ਸਾਹਮਣੇ ਹੀ ਆ, ਕੀ ਕੁਛ ਬਣਾ ਗਏ।
ਹੂੰ
ਜਿਨ੍ਹਾਂ ਕੋਲੇ ਸਕੂਟਰੀਆਂ ਸੀ ਉਹ ਫੋਰਚੂਨਰਾਂ ਦੇ ਉੱਤੇ ਆ ਗਏ ਨੇ।
ਹੂੰ।
ਦੱਸੋ ਉਹ ਐਡਾ ਕਿਹੜਾ ਅਲਾਦੀਨ ਦਾ ਚਿਰਾਗ ਇਹਨਾਂ ਨੂੰ ਮਿਲ ਗਿਆ ਵੀ ਇਹਨਾਂ ਨੇ ਘਸਾਇਆ ਤਿੰਨਾਂ ਸਾਲਾਂ 'ਚ ਤੇ ਜਿਹੜਾ ਹੈਗਾ ਲੱਖਾਂ ਕਰੋੜਾਂ ਦੀਆਂ ਪ੍ਰਾਪਰਟੀਆਂ, ਲੱਖਾਂ ਰੁਪਈਆਂ ਦੀਆਂ ਗੱਡੀਆਂ, ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ। ਠੀਕ ਹੈ, ਇਹ ਫਿਰ ਤਹਿਸੀਲਦਾਰਾਂ ਦੇ ਹੱਥ 'ਚ ਆ ਹੁਣ। ਫਿਰ ਆ ਜਾਓ, ਫਿਰ ਖੇਡੋ ਤੁਸੀਂ ਵੀ ਪਿੱਚ ਦੇ ਉੱਤੇ, ਭੱਜੇ ਹੋਣਾ, ਭੱਜੇ ਹੋਣਾ।
ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਵੀ ਤਹਿਸੀਲਾਂ ਦੇ ਅੰਦਰ ਕੀ ਕੁਝ ਹੁੰਦਾ, ਕਿਵੇਂ ਰਜਿਸਟਰੀਆਂ ਦੇ ਉੱਤੇ ਵੱਢੀ ਲਈ ਜਾਂਦੀ ਆ, ਕਿਵੇਂ ਇਹਨਾਂ ਨੇ ਜਿਹੜੇ ਅਰਜੀ ਨਵੀਸ ਉਹਨਾਂ ਨੂੰ ਆਪਦੇ ਏਜੰਟ ਬਣਾਇਆ ਹੋਇਆ। ਅੱਜ ਮੈਂ ਰਜਿਸਟਰੀ ਕਰਾਉਣੀ ਆ ਤੇ ਅਰਜੀ ਨਵੀਸ ਨੇ ਟਾਈਪ ਕੀਤਾ, ਉਹਦਾ ਕੰਮ ਖਤਮ। ਤੇ ਅਰਜੀ ਨਵੀਸ ਤਹਿਸੀਲਦਾਰ ਦੀ ਕੁਰਸੀ ਕੋਲੇ ਖੜਾ ਹੁੰਦਾ ਜਦੋਂ ਰਜਿਸਟਰੀ ਕਰਾਉਣੀ, ਕਾਹਦੇ ਲਈ ਵੀ? ਤੁਸੀਂ ਰਜਿਸਟਰੀ ਭਰੀ ਮੈਨੂੰ ਫੜਾ ਦਿਓ, ਮੈਂ ਜਾਣਾ, ਮੈਂ ਜਾ ਕੇ ਕਰਾਉਣਾ।
ਸਿੱਧੀ ਜਾ ਕੇ ਕਰਾ ਲਾ। ਹਾਂ,
ਇੰਨੀਆਂ ਚੋਰ ਮੋਰੀਆਂ ਇਹ ਸਿਸਟਮ ਦੇ ਅੰਦਰ ਰੱਖੀਆਂ ਹੋਈਆਂ ਔਰ ਇਹਦਾ ਸਿੱਧੇ ਤੋਂ ਸਿੱਧਾ ਪੈਸਾ, ਸੰਗ ਦੀ ਡਰ ਦੀ ਕੋਈ ਲੋੜ ਨਹੀਂ ਸਾਨੂੰ, ਇਹ ਸਿੱਧਾ ਪੈਸਾ ਜਿਹੜਾ ਹੈਗਾ ਇਹਨਾਂ ਦੇ ਮੰਤਰੀਆਂ ਨੂੰ, ਸੰਤਰੀਆਂ ਨੂੰ, ਵਿਧਾਇਕਾਂ ਨੂੰ, ਸਭ ਨੂੰ ਜਾਂਦਾ।
ਲੱਗਦਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਇਸ ਪਾਸੇ ਵੀ ਧਿਆਨ ਦੇਣਗੇ? ਕਿਉਂਕਿ ਵਿਧਾਇਕਾਂ ਦੀ ਜੇ ਆਪਾਂ ਗੱਲ ਕਰ ਲਈਏ, ਤੁਸੀਂ ਗੱਲ ਕੀਤੀ ਹੈ, ਵਿਧਾਇਕਾਂ ਕੋਲ ਇੰਨਾ ਪੈਸਾ ਬਣ ਕਿਵੇਂ ਗਿਆ? ਮੈਂ ਇੱਕ ਦੋ ਵਾਰੀ ਨਾ ਕਿਸੇ ਵਿਧਾਇਕ ਸਾਹਿਬ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਅੱਸੀ ਹਜ਼ਾਰ ਰੁਪਈਆ ਸਾਡੀ ਤਨਖਾਹ ਹੁੰਦੀ ਹੈ, ਚਾਹ ਦੇ ਖਰਚੇ ਵੀ ਉਹ ਚੋਂ ਨਿਕਲ ਜਾਂਦੇ ਆ, ਹੋਰ ਵੀ ਹੈ, ਫਿਰ ਇੰਨੀ ਪ੍ਰਾਪਰਟੀ ਕਿਵੇਂ ਵੱਧ ਫੁੱਲ ਰਹੀ ਹੈ ਇਹਨਾਂ ਦੀ? ਵੀ ਜੇ ਚੁਰਾਸੀ ਹਜ਼ਾਰ ਰੁਪਈਆ ਮਿਲਿਆ ਤੇ ਉਹਦੇ ਚੋਂ ਚਾਹ ਪਾਣੀ ਕੱਢ ਦੋ ਤੇ ਹੋਰ ਖਰਚੇ ਕਰ ਲਓ, ਪਰ ਪੈਸਾ ਆਉਂਦਾ ਕਿੱਥੋਂ ਹੈ?
ਤੋਰੇ ਫੇਰੇ ਨਹੀਂ ਮੁੱਕਦੇ ਜੀ, ਤੋਰੇ ਫੇਰਿਆਂ ਦੇ ਖਰਚੇ ਨਹੀਂ ਪੂਰੇ ਆਉਂਦੇ।
ਹੂੰ
ਇਹ ਤਾਂ ਤੁਸੀਂ ਕੋਈ ਜਹਾਜ਼ ਤੇ ਚੜਾਇਆ ਜਾਂਦਾ ਜੀ, ਕੋਈ ਕਿੱਧਰ ਨੂੰ ਤੁਰਿਆ ਜਾਂਦਾ ਜੀ। ਠੀਕ ਹੈ ਜੀ, ਇੱਥੇ ਚਲੋ ਸਾਨੂੰ ਕਹਿਣਾ ਨਹੀਂ ਚਾਹੀਦਾ, ਸਤਿਕਾਰਯੋਗ ਆ, ਹਰ ਇੱਕ ਕੰਮ ਛੋਟਾ ਵੱਡਾ ਨਹੀਂ ਕੋਈ ਵੀ ਹੁੰਦਾ। ਅੱਜ ਜਿਨ੍ਹਾਂ ਦੇ ਮਾਪਿਓ ਸਕੂਲ ਦੇ ਵਿੱਚ ਜਾਂ ਕਲਾਸ ਫੋਰ ਦੀ ਡਿਊਟੀ ਕਰਦੇ ਸੀ ਜਾਂ ਝਾੜੂ ਪੋਚੇ ਦੀ ਡਿਊਟੀ ਕਰਦੇ ਸੀ, ਇਹ ਲੋਕ ਵੀ ਵਿਆਹ ਜਿਹੜੇ ਸ਼ਿਮਲੇ ਵਰਗੇ ਏਰੀਆ ਦੇ ਵਿੱਚ ਕਰੀ ਜਾਂਦੇ ਆ, ਤੇ ਫਿਰ ਦੱਸੋ ਇਹ ਕਰਪਸ਼ਨ ਤੋਂ ਬਿਨਾਂ ਕਿਵੇਂ ਹੋ ਜੂ? ਹੋ ਜੂਗਾ? ਇਹ ਭਗਵੰਤ ਮਾਨ ਜੀ ਤੁਸੀਂ ਸੋਚਣਾ ਚਾਹੀਦਾ ਤੁਹਾਨੂੰ, ਜੇ ਤੁਹਾਨੂੰ ਤਹਿਸੀਲਦਾਰ ਦੀਂਦੇ ਨੇ, ਤੁਹਾਨੂੰ ਹੋਰ ਚੀਜ਼ਾਂ ਦੀਂਦੀਆਂ ਨੇ, ਤੇ ਤੁਹਾਨੂੰ ਆਪਦੇ ਵਿਧਾਇਕ ਨਹੀਂ ਦੀਂਦੇ? ਕੀ ਡਰ ਆ ਤੁਹਾਨੂੰ? ਲਾਓ ਇੱਕ ਥਾਪੜ ਕੇ ਜਿਹੜੇ ਹੈਗੇ ਦੋਸ਼ੀ ਨੂੰ ਕੱਢ ਗਿਆ। ਮੈਂ ਅੱਜ ਵੇਖੀ ਜਾਂਦਾ ਸੀ ਨਰਿੰਦਰ ਕੌਰ ਭਰਾ ਆ ਜਿਹੜੀ, ਉਹ ਕਹਿੰਦੇ ਜੀ ਮੁੱਖ ਮੰਤਰੀ ਨੂੰ ਅਸਤੀਫਾ ਭੇਜਤਾ, ਇੱਕ ਡਰਾਮਾ ਜੀ, ਇੱਕ ਡਰਾਮਾ। ਉਹਦਾ ਸਭ ਤੋਂ ਨੇੜਲਾ ਤੇ ਖਾਸ ਬੰਦਾ ਜਿਹਦੇ ਨਰਿੰਦਰ ਕੌਰ ਭਰਾਜ ਰੱਖੜੀ ਬੰਨ੍ਹਦੀ ਆ, ਉਹ ਬੰਦਾ ਪੈਂਤੀ ਲੱਖ ਰੁਪਈਆ ਵਾਪਸ ਕਰਨ ਗਿਆ, ਉਹਦੀ ਵੀਡੀਓ ਆ। ਹੋਰ ਕੋਈ ਸਬੂਤ ਚਾਹੀਦਾ?
ਨਹੀਂ, ਉਹ ਕਹਿ ਤਾਂ ਉਹਨਾਂ ਨੇ ਉਹਦੇ ਵੀ ਉਹ ਆਪਦੇ ਘਰੇ ਰੱਖ ਕੇ ਪੈਸੇ ਜੋ ਮਰਜ਼ੀ ਬਣਾ ਲਵੇ ਉਹ,
ਠੀਕ ਹੈ ਨਾ? ਤੇ ਉਹ ਜਿਹੜਾ ਨਾਲ ਉਹਦੇ ਖੜਾ ਸੀ ਉਹ ਵੀ ਘਰੇ ਰੱਖਿਆ ਹੋਇਆ ਸੀ, ਜਿਹੜਾ ਮੋੜਨ ਆਇਆ ਸੀ, ਉਹ ਘਰੇ ਰੱਖਿਆ ਹੋਇਆ ਸੀ।
ਪਰ ਮੋੜਨ ਆਇਆ ਸੀ,
ਦੇਖੋ ਜੀ, ਆਪਾਂ ਕਹਿੰਦੇ ਆ ਵੀ ਸੌ ਬੰਦਾ ਝੂਠ ਮਾਰ ਲੈਂਦਾ, ਪਰ ਮਰਦਾ ਹੋਇਆ ਬੰਦਾ ਛੇਤੀ ਝੂਠ ਨਹੀਂ ਬੋਲਦਾ। ਉਹ ਬੰਦਾ ਮਰਨ ਕਿਨਾਰੇ ਸੀ, ਉਹ ਦਵਾਈ ਪੀ ਗਿਆ। ਔਰ ਨਰਿੰਦਰ ਕੌਰ ਭਰਾਜ ਆ ਜਿਹੜੀ, ਉਹ ਅਸੀਂ ਤਾਂ ਮੰਗ ਕਰਦੇ ਆ ਜਾਂ ਉੱਥੇ ਜਿਹੜੇ ਹੈਗੇ ਆ ਉੱਥੋਂ ਦੇ ਲੋਕ ਆ, ਉਹਨਾਂ ਨੇ ਜਿਹੜਾ ਕੱਲ ਚੱਕਾ ਜਾਮ ਕੀਤਾ, ਧਰਨਾ ਲਾਇਆ, ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਤੁਸੀਂ ਦੋਸ਼ੀ ਆ, ਅਸੀਂ ਤੁਹਾਨੂੰ ਇਹ ਕਹਿੰਦੇ ਵੀ ਤੁਸੀਂ ਇਹਦੀ ਜਾਂਚ ਆ ਜਿਹੜੀ ਸੀਬੀਆਈ ਤੋਂ ਕਰਾਓ। ਨਰਿੰਦਰ ਕੌਰ ਭਰਾਜ ਨੂੰ ਉਹ ਦੋਸ਼ੀ ਨਹੀਂ ਕਹਿੰਦੇ, ਉਹ ਕਹਿੰਦੇ ਵੀ ਤੁਸੀਂ ਲਿਖ ਕੇ ਦਿਓ ਵੀ ਇਸ ਵਿਸ਼ੇ ਦੇ ਉੱਤੇ ਜੇ ਤੁਸੀਂ ਸੱਚੇ ਹੋ ਤਾਂ ਸਾਰੀ ਜਾਂਚ ਸੀਬੀਆਈ ਤੋਂ ਹੋਣੀ ਚਾਹੀਦੀ ਹੈ, ਤਾਂ ਫਿਰ ਕਰਾਓ ਨਾ, ਅਸਤੀਫੇ ਦੇਣ ਦੀ ਕੀ ਲੋੜ ਆ? ਤੁਸੀਂ ਅਸਤੀਫਾ ਦਿੱਤਾ, ਇਟ ਮੀਨ ਤੁਸੀਂ ਚੋਰ ਹੋ। ਇਹ ਚੀਜ਼ਾਂ। ਦੂਜੀ ਗੱਲ ਆਪਾਂ ਬਲਕਾਰ ਸਿੱਧੂ ਦੀ ਕੀਤੀ ਸੀ।
ਹੂੰ
ਦੇਖੋ, ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਸਾਡੇ ਰਾਮਗੜੀਆ ਭਾਈਚਾਰੇ ਦੇ ਵਿੱਚੋਂ ਪੰਜ ਸੱਤ ਸੱਜਣ ਉਹਨਾਂ ਦੇ ਨਾਲ ਬੈਠੇ ਸੀ।
ਹੂੰ
ਉਹ ਯਾਰ, ਤੂੰ ਕਹਿ ਕੇ ਉਹਨਾਂ ਦੇ ਵਿੱਚ ਬੈਠਾ ਝੂਠ ਬੋਲੀ ਜਾਂਦਾ ਵੀ ਪਤਾ ਨਹੀਂ ਕਿਸੇ ਸ਼ਰਾਰਤੀ ਅਨਸਰ ਨੇ ਮੇਰੀ ਜਿਹੜੀ ਆ ਉਹ ਟੇਪ ਆ ਜਿਹੜੀ ਉਹ ਬਣਾ ਕੇ ਪਾਤੀ।
ਹੂੰ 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 ਬਣਾ ਕੇ ਬਾਤ
ਦੂਜੇ ਪਾਸੇ ਤੂੰ ਪਰਚਾ ਜਿਹੜਾ ਕੈਂਸਲ ਕਰਾਈ ਜਾਂਦਾ।
ਹੂੰ ਹੂੰ
ਜੇ ਬਣਾ ਕੇ ਪਾਈ ਆ, ਫਿਰ ਪਰਚਾ ਕਿਉਂ ਕੈਂਸਲ ਕੀਤਾ?
ਹੂੰ ਹੂੰ
ਹੋਣ ਦਿੰਦਾ ਕਾਰਵਾਈ, ਪਤਾ ਲੱਗਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁੰਦਾ। ਤੁਸੀਂ ਯਾਰ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪਾਉਣ ਲੱਗ ਗਏ, ਠੀਕ ਹੈ।
ਹੂੰ
ਔਰ ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਬੇਸ਼ਰਮ ਬੰਦਾ ਉਹ ਜਿਹਦੀ ਜਨਾਨੀ ਬਾਰੇ ਬੋਲਦਾ, ਉਹ ਕੇਸ ਕਿਉਂ ਨਹੀਂ ਠੋਕਦਾ?
ਹੂੰ
ਜਿਹਦੀ ਔਰਤ ਬਾਰੇ ਉਹ ਬੋਲ ਰਿਹਾ, ਪਤਾ ਨਹੀਂ ਕੋਈ ਪਕੌੜੇ ਖਾਣਾ ਕਿ ਕੀ ਬੋਲ ਰਿਹਾ ਵਿੱਚ, ਠੀਕ ਹੈ।
ਨਾ ਕੋਈ ਹਾਂ ਹਾਂ
ਜੇ ਉਹ ਕਹਿ ਰਿਹਾ ਵੀ ਹਾਂ ਜਿਹੜਾ ਹੈਗਾ ਉਹਨੂੰ ਕਹਿ ਦੇ ਵੀ ਤੁਸੀਂ ਤਾਂ ਆਪਦੀਆਂ ਜਨਾਨੀਆਂ ਸਾਡੇ ਕੋਲੇ ਛੱਡ ਜਾਂਦੇ ਆ, ਕੀ ਯਾਰ ਉਹ ਬੰਦਾ ਨਹੀਂ?
ਹੂੰ
ਕਿਉਂ ਘੁੱਗੂ ਬਣਿਆ ਬੈਠਾ?
ਹੂੰ
ਕਰ ਦਿੰਦਾ ਕਾਰਵਾਈ। ਜੇ ਅੱਜ ਤੁਹਾਡੇ ਭਾਈਚਾਰੇ ਦੇ ਉੱਪਰ, ਪੱਤਰਕਾਰਾਂ ਦੇ ਉੱਪਰ ਉਹਨਾਂ ਨੇ ਜਿਹੜਾ ਹੈਗਾ ਪਰਚਾ ਦਰਜ ਕੀਤਾ, ਲੋਕ ਨਾਲ ਖੜੇ ਆ, ਤੂੰ ਵੀ ਉੱਠ, ਤੇਰੇ ਨਾਲ ਵੀ ਖੜਨਗੇ ਲੋਕ।
ਹੂੰ
ਇਹ ਸਾਰੇ ਡਰਾਮੇ ਆ। ਇਹ ਬਹੁਤ ਜਿਹੜਾ ਹੈਗਾ ਪੰਜਾਬੀਆਂ ਤੋਂ ਬਹੁਤ ਵੱਡੀ ਗਲਤੀ ਹੋਈ ਆ। ਮੈਂ ਅਖੀਰ ਤੁਹਾਨੂੰ ਫਿਰ ਵੀ ਇਹੀ ਗੱਲ ਕਹਿੰਦਾ, ਇਹ ਪੰਜਾਬੀਆਂ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਇਹੋ ਜਿਹੇ ਜਿਹੜੇ ਦੇਖੋ ਕਲਾਕਾਰਾਂ ਦਾ ਆਪਾਂ ਸਤਿਕਾਰ ਬਹੁਤ ਕਰਦੇ, ਬਹੁਤ ਹੀ ਉੱਚ ਕੋਟੀ ਦੇ ਔਰ ਪੂਜਣਯੋਗ ਕਲਾਕਾਰ ਧਰਤੀ ਦੇ ਉੱਪਰ ਪੈਦਾ ਹੋਏ ਆ ਸਾਡੀ ਦੇ ਉੱਤੇ।
ਬਿਲਕੁਲ ਹੂੰ ਫਨਕਾਰ ਪਏ ਆ, ਪਏ ਆ, ਪਏ ਹਾਂ ਬਿਲਕੁਲ।
ਸਾਡੀ ਧਰਤੀ ਦੇ ਉੱਤੇ ਟੈਲੈਂਟ ਬਹੁਤ ਆ, ਬਹੁਤ ਪੰਜਾਬ ਦੇ ਅੰਦਰ ਜਿਹੜੀਆਂ ਬਹੁਤ ਮਹਾਨ ਸ਼ਖਸੀਅਤਾਂ, ਬਹੁਤ ਮਹਾਨ ਆਵਾਜ਼ਾਂ ਖੜੀਆਂ ਹੋਈਆਂ, ਪਰ ਮੈਂ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਆ, ਇਹੋ ਜਿਹੇ ਬਲਕਾਰ ਸਿੱਧੂ ਵਰਗੇ ਬੰਦਿਆਂ ਦੇ ਕਰਕੇ ਇਹਨਾਂ ਨੂੰ ਕੰਜਰ ਦਾ ਖਿਤਾਬ ਮਿਲਿਆ ਹੈ।
ਹੂੰ ਹੂੰ
ਲੋਕ ਕੰਜਰ ਕਹਿੰਦੇ ਨੇ, ਇਹਨਾਂ ਚੀਜ਼ਾਂ ਤੋਂ ਕਹਿੰਦੇ ਨੇ। ਹੋਰ ਇਨਸਾਨੀ ਜਾਮੇ ਦੇ ਅੰਦਰ ਲੋਕ ਬਹੁਤ ਬੈਠੇ ਨੇ, ਬਹੁਤ ਸਿੰਗਰ ਬੈਠੇ ਨੇ, ਬਹੁਤ ਕਲਾਕਾਰ ਜਿਹੜੇ ਹੈਗੇ ਆ ਉਹ ਪੰਜਾਬ ਦੀ ਧਰਤੀ ਦੇ ਉੱਤੇ ਬੈਠੇ ਨੇ, ਪਰ ਇਹਨਾਂ ਲੋਕਾਂ ਨੇ ਇਹਨਾਂ ਇਸ ਜਿਹੜਾ ਕਿੱਤੇ ਨੂੰ ਵੀ ਲੀਕ ਲਾਤੀ ਆ। ਇਹ ਸਟੇਜੀ ਪ੍ਰੋਗਰਾਮ ਕਰਨ ਵਾਲੇ ਬੰਦੇ ਨੇ, ਚਾਹੇ ਸਾਡਾ ਮੁੱਖ ਮੰਤਰੀ ਹੋ ਗਿਆ, ਚਾਹੇ ਤੁਹਾਡਾ ਬਲਕਾਰ ਸਿੱਧੂ ਹੋ ਗਿਆ, ਇੱਕ ਸਾਡੀ ਉਹ ਭੈਣ ਉਹ ਉਹ ਟੀ ਅਨਮੋਲ ਗਗਨ ਮਾਨ ਚੁਟਕੀ ਦੇ ਵਿੱਚ।
ਅਨਮੋਲ ਗਗਨ ਮਾਨ। ਹੂੰ
ਇਹਨਾਂ ਲੋਕਾਂ ਨੂੰ ਸਮਝ ਹੀ ਕਿੱਥੇ ਆ ਜੀ?
ਹੂੰ
ਅੱਜ ਕਿੱਥੇ ਚੁਟਕੀਆਂ ਵੱਜਦੀਆਂ ਨੇ? ਕਿਉਂ ਬੰਦ ਹੋ ਗਈਆਂ ਚੁਟਕੀਆਂ? ਅੱਜ ਕਿਉਂ ਹੱਥ ਖੜੇ ਕੀਤੇ ਨੇ ਕਿਸਾਨਾਂ ਦੇ ਉੱਪਰ? ਜਿਹੜੀ ਅੱਗ ਐਡੀ ਵੱਡੀ ਆਪਾਂ ਗੱਲ ਕਰਕੇ ਹਟੇ ਆ ਵੀ ਕਿਸਾਨਾਂ ਨੂੰ ਜਿਹੜਾ ਹੈਗਾ ਇਹਨਾਂ ਨੇ ਕਹਿਤਾ ਲੈ ਕਰ ਲਓ ਜਿਹੜਾ ਕੁਝ ਕਰਨਾ, ਤੇ ਜਿੱਦੇ ਕਿਸਾਨ ਕਰਨ ਤੇ ਆ ਗਏ ਨਾ, ਉਹਦੇ ਫਿਰ ਤੈਨੂੰ ਵੀ ਭਗਵੰਤ ਮਾਨ ਸਿੰਘ ਪਤਾ ਲੱਗ ਜੂਗਾ, ਜਿਨ੍ਹਾਂ ਨੇ ਮੋਦੀ ਦੇ ਗੋਡੇ ਲਵਾਤੇ।
ਹੂੰ।
ਯਾਰ ਤੂੰ ਚੀਜ਼ ਹੀ ਕੀ ਆ?